ਇਹ ਕਾਲੀਆਂ ਮਿਰਚਾਂ ਉਹ ਫਿਰਥੀ ਆ ਸੌਦਾ ਪੱਤਾ ਤੋਲ ਕੇ ਤਾਂ ਬਈ ਕਮਾਲ ਆ ਮਾਸਟਰ ਜੀ, ਪਹਿਲੀ ਵਾਰ ਕਿਸੇ ਨੇ ਗੁਰਮੁਖੀ ਦੀ ਪਰਚੀ ਲਿਖ ਕੇ ਦਿੱਤੀ ਹੈ।
ਹਾਂਜੀ। ਠੀਕ ਹੈ।
ਨਹੀਂ ਤਾਂ ਇੱਥੋਂ ਪੰਜਵੀਂ ਫੇਲ ਵੀ ਅੰਗਰੇਜ਼ੀ ਚ ਘੋਲ ਕੰਦੇ ਮਾਰ ਕੇ ਲਿਆਉਂਦੇ ਆ।
ਓ ਬੋਦੀ ਭੌਂਕ ਨਾ, ਤੂੰ ਫੀਸਾਂ ਭਰਦਾ ਰਿਹਾ ਮੇਰੀਆਂ। ਪੰਜਵੀਂ ਫੇਲ ਨਾਲੇ ਪਾਸ, ਉਹ ਤਾਂ ਜੱਟਾਂ ਦੀਆਂ ਜੜਾਂ 'ਚ ਸਰਕਾਰ ਬਹਿ ਗਈ, ਜਿਹੜੀਆਂ ਤੇਰੇ ਵਰਗੀਆਂ ਲੰਡੀਆਂ ਬੁੱਚੀਆਂ ਸਾਨੂੰ ਛੇਡਾਂ ਕਰਨ ਲੱਗੀਆਂ।
ਲੈ ਲੱਗ ਗਿਆ ਰੋਂਗ ਨੰਬਰ। ਉਹ ਤੁਹਾਨੂੰ ਥੋੜੀ ਕਿਹਾ ਸੋਹੀ ਸਾਹਿਬ, ਗੁੱਸਾ ਨਾ ਕਰਿਓ, ਗੱਲ ਹੈ ਇੱਕ।
ਉਹ ਸਾਹਿਬ ਨੂੰ ਮੈਂ ਪਾਉਂਡ ਮੰਗ ਲਿਆ ਤੇਥੋਂ ਰਿਸ਼ਵਤ 'ਚ।
ਅ ਮੈਂ
ਸਾਹਿਬ ਪਤਾ ਕੌਣ ਹੁੰਦਾ? ਸਾਹਿਬ ਜਿਹੜੇ ਰੱਬ ਨੇ ਸਪੈਸ਼ਲ ਕੋਟੇ 'ਚ ਬਣਾਏ ਹੁੰਦੇ ਆ, ਉਹ ਹੁੰਦੇ ਆ।
ਅ, ਸ਼ੰਭੂ ਜੀ, ਮੈਂ ਗੱਲ ਬਿਲਕੁਲ ਸਹੀ ਕਿਹਾ ਸਰਦਾਰ ਜੀ ਤੁਸੀਂ।
ਸਹੀ ਟੱਟੂ ਕਿਹਾ। ਨਾਲੇ ਸਰਦਾਰੀਆਂ ਕਾਹਦੀਆਂ? ਬੈਂਕ ਵਾਲੇ ਰੋਜ਼ ਸਾਡੇ ਘਰੇ ਆ ਕੇ ਸਾਡੀਆਂ ਸਰਦਾਰੀਆਂ ਲੀਰੋ ਲੀਰ ਕਰਦੇ ਆ।
ਦਰਅਸਲ ਇਹਨੇ ਕੁੜੀ ਦੇ ਵਿਆਹ ਤੇ ਕਰਜ਼ਾ ਚੁੱਕਿਆ ਸੀ, ਕਹਿੰਦਾ ਕਿ ਗਵਾਂਢੀਆਂ ਨੇ ਬੰਬੂ ਕਰ ਦਿੱਤਾ, ਮੈਂ ਕਾਰ ਦੇਊਂ। ਹੁਣ ਗਵਾਂਢੀ ਤਾਂ ਹੈਲੀਕਾਪਟਰ ਦੇਣਗੇ, ਬਈ ਤੂੰ ਆਪਣੀ ਕੁੜੀ ਨੂੰ ਹਵਾਈ ਜਹਾਜ਼ ਦੇਂਗਾ ਲੁਫਤਾਂਸਾ ਵਾਲਾ? ਗੁੱਸਾ ਨਾ ਕਰਿਓ, ਗੱਲ ਹੈ ਇੱਕ।
ਤੂੰ ਐ ਕਰ, ਇਹਨੂੰ ਇਹ ਵੀ ਦੱਸ ਦੇ ਬਈ ਮੇਰੇ ਮੁੰਡੇ ਦਾ ਰਿਸ਼ਤਾ ਟੁੱਟ ਗਿਆ। ਜੇ ਤੇਰਾ ਫਿਰ ਵੀ ਨਹੀਂ ਸਰਦਾ, ਫਿਰ ਗਲ 'ਚ ਢੋਲ ਪਾ ਲੈ। ਐ ਕਰ, ਗੁਰਦੁਆਰੇ ਜਾ ਕੇ ਨਾ ਅਨਾਉਂਸਮੈਂਟ ਕਰਾ ਦੇ, ਠੀਕ ਹੈ? ਹਾਂ, ਹੈਲੋ ਭੌਂਕ, ਮੈਂ ਬੋਦੀ ਰਾਮ ਦੀ ਬੋਦੀ ਪੱਟ ਰਿਹਾ, ਘਰੇ ਆ ਕੇ ਤੇਰੇ ਗੁੱਤ ਪੱਟੂਗਾ। ਹੁਣ ਤੂੰ ਮੇਰੀ ਸ਼ਕਲ ਦੇਖ ਕੇ ਵਰਤ ਤੋੜਨੇ ਨਾ, ਘਰੋਂ ਨਹੀਂ ਨਿਕਲਣ ਦਿੰਦੀ, ਪਿੱਛੇ ਹੀ ਫੋਨ ਖੜਕਾ ਦੂੰ।
ਮਰਵਾਦਾ ਦੀ ਪਹਾੜਾਂ ਵਾਲੀਏ, ਐਡਾ ਵੱਡਾ ਰੋਂਗ ਨੰਬਰ ਲਾਦਾ ਤੀ।
ਆ ਰਿਹਾ ਕਰਦਾ ਤੈਨੂੰ ਸਿੱਧੀ।
ਗੁੱਸਾ ਨਾ ਕਰੀ, ਗੱਲ ਹੈ ਇੱਕ।
ਇਹ ਕੀ ਕੇਸ ਹੈ ਜੀ?
ਬਸ ਜੀ ਕੇਸ ਵਿਗੜੇ ਹੀ ਸਮਝੋ। ਕਰਜ਼ੇ ਕੁਰਜ਼ੇ ਦੀ ਗੱਲ ਤਾਂ ਮੈਂ ਤੁਹਾਨੂੰ ਸਮਝਾਈ ਦਿੱਤੀ ਸੀ। ਇਹਦੇ ਮੁੰਡੇ ਦਾ ਰਿਸ਼ਤਾ ਹੋਇਆ ਸੀ ਨਾਲ ਦੇ ਪਿੰਡ ਦੇ ਸ਼ਮਸ਼ੇਰ ਬੈਕੀ ਦੀ ਕੁੜੀ ਦੇ ਨਾਲ। ਪਹਿਲਾਂ ਤਾਂ ਉਹਦੇ ਕੋਲੇ ਵੀ ਇਹਦੇ ਜਿੰਨੀ ਜ਼ਮੀਨ ਸੀ, ਬਾਅਦ ਚ ਉਹਦਾ ਲੱਗ ਗਿਆ ਸਹੀ ਨੰਬਰ। ਚਿੱਟਾ ਵੇਚ ਵੇਚ ਕੇ ਕਾਲਾ ਧਨ ਕਮਾ ਲਿਆ, ਉਹਨੇ ਫਿਰ ਰਿਸ਼ਤਾ ਤੋੜਤਾ। ਬਸ ਤੁਸੀਂ ਇਹ ਸਮਝੋ ਵੀ ਸੋਹੀ ਸਾਹਿਬ ਨੇ ਜਿੰਨੇ ਨੰਬਰ ਵੀ ਲਾਏ ਨੇ, ਬਸ ਰੋਂਗ ਨੰਬਰ ਹੀ ਲਾਏ।
ਆ ਫੜੋ ਜੀ।
ਨਾਨਕ ਦੁਖੀਆ ਸਭ ਸੰਸਾਰ। ਕਿੰਨੇ ਹੋਏ ਲਾਲਾ ਜੀ?
ਦੋ ਸੌ ਪੈਂਤੀ ਹੋ ਗਏ ਜੀ, ਕੋਈ ਨਹੀਂ ਬਾਅਦ ਚ ਆ ਜਾਣਗੇ, ਲਿਖ ਲਾਂਗੇ।
ਨਹੀਂ ਨਹੀਂ, ਤੁਸੀਂ ਉਹ ਲਿਖ ਕੇ ਲਾਇਆ ਹੋਇਆ ਨਾ, ਅੱਜ ਨਗਦ ਕੱਲ੍ਹ ਉਧਾਰ।
ਉਹ ਲਿਖੇ ਤੇ ਅੱਜ ਕੱਲ ਕੌਣ ਅਮਲ ਕਰਦਾ ਜੀ ਭਲਾ।
ਵੈਸੇ ਕਰਨਾ ਚਾਹੀਦਾ ਅਮਲ ਲਿਖੇ ਹੋਏ ਤੇ, ਚਾਹੇ ਉਹ ਗੀਤਾ 'ਚ ਲਿਖਿਆ ਹੋਵੇ, ਚਾਹੇ ਗੁਰੂ ਗ੍ਰੰਥ ਸਾਹਿਬ 'ਚ ਲਿਖਿਆ ਹੋਵੇ, ਅਮਲ ਤਾਂ ਕਰਨਾ ਚਾਹੀਦਾ।
ਆ ਲਓ। ਹਾਂਜੀ,
ਵੈਸੇ ਹੁਣ ਮੇਰੇ ਪੰਦਰਾਂ ਰੁਪਏ ਨਿਕਲਦੇ ਜੀ ਤੁਹਾਡੇ ਵੱਲ।
ਕੋਈ ਨਹੀਂ, ਉਹ ਫਿਰ ਸਾਡੇ ਵੱਲ ਲਿਖ ਲਿਓ।
<laughs> ਕੋਈ ਨਹੀਂ।
ਲਓ ਫਿਰ ਖੁਸ਼ੀ ਇੱਕ ਸੈਲਫੀ ਕਰੀਏ ਆਪਾਂ, ਫੇਸਬੁੱਕ ਤੇ ਡਾਊਨਲੋਡ ਕਰਾਂਗੇ।